ਅੱਜ ਨਵੇਂ ਸਾਲ ਦੇ ਪਹਿਲੇ ਦਿਨ ਬੜੇ ਭਾਗਾਂ ਵਾਲੀ ਸੰਗਤ ਹੈ, ਜਿਹੜੀ ਸਾਲ ਦੇ ਪਹਿਲੇ ਦਿਨ ਹੀ ਜਿਹੜਾ ਹੈ ਤੀਰਥ ਯਾਤਰਾ ਦਾ ਲਾਭ ਲੈਂਦੇ ਹੋਏ ਅੱਜ ਇਹ ਜਾ ਰਹੇ ਨੇ, ਨੈਣਾ ਦੇਵੀ ਜੀ ਜਾ ਰਹੇ ਨੇ ਤੇ ਜਵਾਲਾ ਜੀ ਜਾ ਰਹੇ ਨੇ। ਵਾਪਸੀ ਤੇ ਜਿਹੜਾ ਹੈ ਅਨੰਦਪੁਰ ਸਾਹਿਬ ਜਿਹੜਾ ਹੈ ਰੁਕਣਗੇ ਤੇ ਕੱਲ੍ਹ ਇਹਨਾਂ ਦੀ ਵਾਪਸੀ ਹੋਏਗੀ, ਜਿੱਥੇ ਪ੍ਰਭੂ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਹੈ ਕਿ ਇਹਨਾਂ ਦੀ ਯਾਤਰਾ ਸੁਖਦ ਹੋਵੇ ਤੇ ਇਹਨਾਂ ਦੀਆਂ ਝੋਲੀਆਂ ਜਿਹੜੀਆਂ ਹੈ ਉਹ ਭਰ ਕੇ ਮਾਤਾ ਰਾਣੀ ਭੇਜੇ। ਤੇ ਆਪਣੇ ਵਾਸਤੇ ਵੀ ਇਹਨਾਂ ਨੂੰ ਬੇਨਤੀ ਕੀਤੀ ਹੈ ਕਿ ਸ਼ਹਿਰ ਦੀ ਤਰੱਕੀ, ਆਪਸੀ ਭਾਈਵਾਲਤਾ, ਸਾਂਝੀਵਾਲਤਾ ਦਾ ਜਿਹੜਾ ਹੈ ਉਹ ਅਰਦਾਸ ਕਰਕੇ ਆਉਣ ਤੇ ਸ਼ਹਿਰ ਸਾਡਾ ਜਿਹੜਾ ਇਸੇ ਤਰ੍ਹਾਂ ਪਿਆਰ ਮੁਹੱਬਤ ਨਾਲ ਇੱਕ ਦੂਜੇ ਨਾਲ ਵਿਚਰੇ। ਬਹੁਤ ਖੁਸ਼ੀ ਹੈ, ਬਹੁਤ ਉਮੰਗ ਹੈ ਸਾਰੇ ਹੀ ਸ਼ਰਧਾਲੂਆਂ ਦੇ ਵਿੱਚ, ਜਿਹੜੇ ਅੱਜ ਮੁੱਖ ਮੰਤਰੀ ਤੀਰਥ ਯਾਤਰਾ ਜਿਹੜੀ ਹੈ ਸਕੀਮ, ਉਹਦੇ ਤਹਿਤ ਪਟਿਆਲੇ ਸ਼ਹਿਰ ਤੋਂ ਖਾਟੂ ਸ਼ਾਮ ਜੀ ਨੂੰ ਜਿਹੜੀ ਹੈ ਬੱਸ ਰਵਾਨਾ ਹੋ ਰਹੀ ਹੈ। ਤੁਸੀਂ ਦੇਖਿਆ ਸਾਰੇ ਬਜ਼ੁਰਗ, ਬੱਚੇ, ਮਾਵਾਂ, ਭੈਣਾਂ, ਸਾਰੇ ਅੱਜ ਜਿਹੜੇ ਨੇ ਸ਼ਰਧਾਲੂ ਖਾਟੂ ਸ਼ਾਮ ਜੀ ਦੇ ਦਰਸ਼ਨ ਕਰਨਗੇ। ਤੇ ਮੈਂ ਸਮਝਦਾ ਹਾਂ ਕਿ ਇਹ ਸ਼ੁਰੂਆਤ ਜਿਹੜੀ ਹੈ ਅੱਜ ਬੜੀ ਆਸਪੀਸ਼ੀਅਸ ਸਟਾਰਟ ਜਿਹੜੀ ਅੱਜ ਹੋਈ ਹੈ ਤੇ ਹਰ ਹਫਤੇ ਵੱਖ-ਵੱਖ ਤੀਰਥਾਂ ਤੇ ਪਟਿਆਲੇ ਸ਼ਹਿਰ ਤੋਂ ਬੱਸਾਂ ਜਾਣਗੀਆਂ, ਟ੍ਰੇਨਸ ਵੀ ਜਾਣਗੀਆਂ। ਤੇ ਸਾਰਿਆਂ ਨੂੰ ਜਿਹੜੇ ਤੁਹਾਡੇ ਮਾਧਿਅਮ ਰਾਹੀਂ ਇਹ ਬੇਨਤੀ ਹੈ ਕਿ ਵੱਧ ਤੋਂ ਵੱਧ ਸੀਐਮ ਮਾਨ ਜੀ ਦੀ ਭਗਵੰਤ ਵੱਲੋਂ ਜਿਹੜੀ ਇਹ ਤੀਰਥ ਯਾਤਰਾ ਸਕੀਮ ਹੈ, ਉਸ ਨੂੰ ਜਿਹੜਾ ਹੈ ਉਹਦਾ ਫਾਇਦਾ ਲਓ, ਉਹਦਾ ਲਾਭ ਲਓ ਤੇ ਜਾ ਕੇ ਤੀਰਥ ਤੇ ਜਾ ਕੇ ਜਿਹੜਾ ਹੈ ਪਰਮਾਤਮਾ ਦੀਆਂ ਖੁਸ਼ੀਆਂ ਪ੍ਰਾਪਤ ਕਰੋ।